ਜੀ ਟਿਵਾਣਾ, ਮੀਡੀਆ ਸਲਾਹਕਾਰ ਤੇ ਮੁੱਖ ਬੁਲਾਰਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਗਿੱਲ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਹਨ। ਧੰਨਵਾਦ, ਜੀ ਆਇਆਂ ਨੂੰ। ਲਵਪ੍ਰੀਤ ਜੀ।
ਪਰਮ ਸਨਮਾਨਯੋਗ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਰੱਬ ਵਰਗੀਆਂ ਰੂਹਾਂ ਤੇ ਪਾਵਨ ਪਵਿੱਤਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਦਾ ਨਿੱਘ ਮਾਣ ਰਹੀ ਸਤ ਸੰਗੀ ਜਨੋ, ਆਓ ਗੁਰਮਤਿ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਕਲਗੀਧਰ ਪਿਤਾ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾ ਕਰਕੇ ਤੇ ਉਹਨਾਂ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਗਾਓ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਪਾਟ ਲਗ ਜੀਓ, ਫਿਰ ਕਿਉ ਦਰਸ਼ਨ ਦੇਖੇ ਦੇਖੇ। ਤੇ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਸੂਰਬੀਰ ਯੋਧੇ ਜਰਨੈਲ, ਜਨਮ ਦਿਹਾੜਾ ਸੰਗਤਾਂ ਮਨਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਮੁੱਚੀ ਲੀਡਰਸ਼ਿਪ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜੋ ਕਿ ਤਕਰੀਬਨ ਚਾਲੀ ਬਤਾਲੀ ਸਾਲ ਤੋਂ, ਸਾਡੀ ਉਨੀ ਉਮਰ ਵੀ ਨਹੀਂ ਸੀ ਹੈਗੀ ਜਦੋਂ ਤੇ ਮਾਨ ਸਾਹਿਬ ਹੋਰਾਂ ਵੱਲੋਂ ਸੁਣਦੇ ਆ ਰਹੇ ਹਾਂ। ਉਹ ਵੀ ਸਮਾਂ ਸੀ ਜਦੋਂ ਸੰਤਾਂ ਦੀ ਤਸਵੀਰ ਰੱਖਣ ਦੇ ਉੱਤੇ ਤੇ ਸੰਤਾਂ ਦਾ ਨਾਮ ਲੈਣ ਤੇ ਦੇਸ਼ ਧਰੋਹ ਵਰਗੇ ਭੈੜੇ ਜਿਹੜੇ ਕਾਨੂੰਨ ਲੱਗ ਕੇ ਤੇ ਲੰਮੇ ਸਮੇਂ ਲਈ ਜੇਲ੍ਹਾਂ 'ਚ ਡੱਕ ਦਿੱਤਾ ਜਾਂਦਾ ਸੀ। ਪਰ ਇਹ ਪਿਰਤ ਜਿਹੜੀ ਤੋੜੀ ਆ ਸਰਦਾਰ ਮਾਨ ਸਾਹਿਬ ਹੋਰਾਂ ਨੇ ਤੋੜੀ ਆ। ਭਾਵੇਂ ਕੁਝ ਲੀਡਰਸ਼ਿਪ ਬਥੇਰੀਆਂ ਪਾਰਟੀਆਂ ਬਣੀਆਂ, ਬਥੇਰੀਆਂ ਜਥੇਬੰਦੀਆਂ ਹੋਈਆਂ, ਬਥੇਰੀਆਂ ਭੰਗ ਹੋਈਆਂ, ਪਰ ਇੱਕੋ ਇੱਕ ਜੇ ਕੋਈ ਖਾਲਿਸਤਾਨ ਤੇ ਰਾਜ ਤੇ ਆਜ਼ਾਦੀ ਦੀ ਗੱਲ ਦੇ ਸੰਕਲਪ ਦੇ ਉੱਤੇ ਟਿਕੇ ਹੋਏ ਨੇ, ਬੇਗਮਪੁਰੇ ਦੇ ਸੰਕਲਪ ਤੇ ਟਿਕੇ ਹੋਏ ਨੇ, ਪਾਤਸ਼ਾਹੀ ਦਾਅਵੇ ਦੇ ਸੰਕਲਪ ਤੇ ਟਿਕੇ ਹੋਏ ਨੇ, ਉਹ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਤੇ ਇੱਕੋ ਇੱਕ ਪਾਰਟੀ ਪੰਥ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੀ ਕਿ ਸੰਤ ਗਿਆਨੀ ਜਰਨੈਲ ਸਿੰਘ ਹੁਣਾਂ ਦੇ ਮਹਾਰਾਜ ਦੇ ਥਾਪੜੇ ਦੇ ਨਾਲ ਤੇ ਉਹਨਾਂ ਦੇ ਬਾਪੂ ਜੀ ਬਾਪੂ ਜੋਗਿੰਦਰ ਸਿੰਘ ਹੋਰਾਂ ਨੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਕੱਲ੍ਹ ਉਸੇ ਫਲਫਲੇ ਦੇ ਚੱਲ ਰਹੇ ਨੇ। ਸੋ ਗੁਰੂ ਰਵਿਦਾਸ ਜੀ ਵੀ ਇਹੋ ਫਰਮਾਨ ਕਰਦੇ ਨੇ, ਆਂਦੇ ਵੀ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਆਂਦੇ ਮੈਨੂੰ ਬਹੁਤ ਸਮਾਂ ਹੋ ਗਿਆ ਸੀ, ਮੈਂ ਰੋਂਦਾ ਵਿਰਲਾਪ ਕਰਦਾ ਸੀ ਵੀ ਅੱਜ ਤੇਰੇ ਦਰਸ਼ਨਾਂ ਨੂੰ ਮੈਂ ਲੋਚਦਾ ਆ, ਇਹ ਦਰਸ਼ਨ ਦਿਦਾਰੇ ਤੇਰੇ ਅੱਜ ਕਰਕੇ ਤੇ ਮੈਂ ਨਿਹਾਲ ਹੋ ਗਿਆ ਵਾਂ। ਸੋ ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰੇ ਸ਼ਹਿਰ ਦੇ ਵਿੱਚ ਰਵਿਦਾਸ ਜੀ ਉਹਨਾਂ ਨੇ ਇਹ ਜ਼ਿਕਰ ਕੀਤਾ ਆ ਵੀ ਬੇਗਮਪੁਰਾ ਦੇ ਜਿਹੜੇ ਸ਼ਹਿਰ ਦੇ ਬਸ਼ਿੰਦੇ ਆ, ਉਹ ਸ਼ਹਿਰ ਹੋਵੇਗਾ ਜਿਸ ਵਿੱਚ ਊਚ ਨੀਚ ਜਾਤ ਪਾਤ ਦਾ ਸਾਰਾ ਖੰਡਨ ਕਰਕੇ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ, ਚੌ ਵਰਨਾ ਕੋ ਉਪਦੇਸ਼ ਸਾਂਝਾ, ਰਾਹ ਦੋਵੇਂ ਖਸਮ ਇੱਕ ਤੇ ਸਭੇ ਸਾਂਝੀ ਬਾਇਰ ਸਦਾਇਨ ਕੋਈ ਨਾ ਦਿਸੇ ਬਾਰਾ। ਉਹ ਚੀਜ਼ ਦਾ ਉਪਦੇਸ਼ ਜਿਹੜਾ ਬੇਗਮਪੁਰਾ ਚਾਹੇ ਉਹਨੂੰ ਖਾਲਿਸਤਾਨ ਕਹ ਲਓ, ਰਾਜ ਬਾਗ ਆਜ਼ਾਦੀ ਦੇ ਜਿਹੜੇ ਬਸ਼ਿੰਦੇ ਆ, ਉਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹਦਾ ਜ਼ਿਕਰ ਕੀਤਾ ਆ। ਉਹਦੇ ਵਿੱਚ ਸਾਰੇ ਅਮਨ ਚੈਨ ਤੇ ਸ਼ਾਂਤੀ ਦੇ ਨਾਲ ਰਹਿ ਸਕਣਗੇ, ਜਿਹਦੀ ਲੜਾਈ ਜੱਦੋ-ਜਹਿਦ ਚਾਲੀ ਸਾਲਾਂ ਤੋਂ ਸੰਘਰਸ਼ ਲੜ ਰਹੇ ਆ। ਆਪ ਸਭ ਨੂੰ ਪਤਾ ਹੀ ਆ ਵੀ ਜੋ ਜ਼ੁਲਮ ਜ਼ਬਰ ਸਿੱਖ ਕੌਮ ਦੇ ਨਾਲ ਹੋਇਆ ਆ, ਜੋ ਵਧੀਕੀਆਂ ਹੋਇਆ ਆ, ਆਪਣਾ ਸੋਨਾ ਦਾ ਬਲੀਦਾਨ ਦੇ ਕੇ ਸਾਡੇ ਯੋਧਿਆਂ ਨੇ, ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਸੀ ਖਾਲਸਾ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਹੋਰ ਕਿੰਨੀਆਂ ਸ਼ਹੀਦੀਆਂ, ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਤੇ ਸਾਡੇ ਨਵੇਂ ਜਿਹੜੇ ਸ਼ਹੀਦ ਬਾਈ ਦੀਪ ਸਿੰਘ ਜੀ ਸਿੱਧੂ, ਤੇ ਜਿਹੜੀ ਲੰਡਨ ਦੀ ਸਟੇਟ ਦੇ ਵਿੱਚ, ਜਿਹੜੀ ਇੰਗਲੈਂਡ ਦੀ ਧਰਤੀ ਦੇ ਉੱਤੇ ਸਾਡੇ ਭਰਾ ਤੇ ਸਾਡੇ ਨਿਧੜਕ ਯੋਧੇ ਆਉਣ ਵਾਲੇ ਸਾਡੇ ਸਮੁੱਚੇ ਲੀਡਰ ਜਿਹੜੇ ਭਾਈ ਅਵਤਾਰ ਸਿੰਘ ਜੀ ਖੰਡਾ, ਉਹਨਾਂ ਨੂੰ ਯੂਕੇ ਦੇ ਵਿੱਚ ਇੰਡੀਅਨ ਸਟੇਟ ਵੱਲੋਂ ਕਤਲ ਕਰਾ ਦਿੱਤਾ ਗਿਆ। ਭਾਈ ਹਰਦੀਪ ਸਿੰਘ ਨਿੱਜਰ ਨੂੰ ਕਤਲ ਕਰਾ ਦਿੱਤਾ ਗਿਆ। ਕਿੱਥੇ ਕਿੱਥੇ ਇੰਡੀਅਨ ਸਟੇਟ ਨੇ ਇੱਥੇ ਇੰਡੀਆ ਦੇ ਵਿੱਚ ਸਾਡੇ ਕਤਲ ਕਰਾਏ ਆ। ਉਹਦੇ ਪਿੱਛੇ ਚਾਹੇ ਕੋਈ ਕਿਸੇ ਦਾ ਵੀ ਹੱਥ ਕਰੇ, ਪਰ ਇੰਡੀਅਨ ਸਟੇਟ ਜ਼ਰੂਰ ਉਹਦੇ ਵਿੱਚ ਇਨਵੋਲਵ ਹੈ। ਕੁਝ ਆਪਣੇ ਜਿਹੜੇ ਆ ਰੂਹ ਪੁਸ਼ਪ ਦੇ, ਜਿਨ੍ਹਾਂ ਨੇ ਸਿੱਖੀ ਦਾ ਦੇ ਆਪਣੇ ਭੇਖ ਬਣਾ ਕੇ ਤੇ ਕੌਮ ਨੂੰ ਜਿਹੜਾ ਲਾਂਬੂ ਲਾਇਆ ਆ, ਆਪਾਂ ਨੂੰ ਸਾਰਿਆਂ ਨੂੰ ਪਛਾਣਨ ਦੀ ਲੋੜ ਆ। ਮੇਰਾ ਜਿਹੜਾ ਰੋ ਰੋ ਜਿਹੜਾ ਗੱਜ ਗੱਜ ਹੋਇਆ ਅੱਜ ਧਰਤੀ ਨੂੰ ਵੇਖਦੇ ਹੋਏ, ਤੇ ਮੈਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਅਰਦਾਸ ਬੇਨਤੀ ਕਰਦਾ ਆ ਤੇ ਨੌਜਵਾਨਾਂ ਨੂੰ ਇਹੋ ਕਿ ਬੇਨਤੀ ਕਰਦਾ ਆ, ਇਹ ਨਸ਼ਿਆਂ ਦੇ ਵਿੱਚ ਜਿਹੜੇ ਗਲਤਾਨ ਹੋ ਰਹੇ ਨੌਜਵਾਨੋ, ਆਜੋ ਨਸ਼ਿਆਂ ਦੀ ਭੈੜੀ ਜਿਹੜੀ ਦਲਦਲ ਨੂੰ ਛੱਡ ਕੇ ਮੁੜ ਸਿੱਖੀ ਨੂੰ ਸੁਰਜੀਤ ਕਰੀਏ ਤੇ ਆਪਣੇ ਪਾਤਸ਼ਾਹੀ ਦਾਅਵੇ ਰਾਜ ਭਾਗ ਖਾਲਿਸਤਾਨ ਨੂੰ ਆਜ਼ਾਦ ਕਰਾਈਏ ਇਸ ਇੰਡੀਅਨ ਸਟੇਟ ਦੇ ਜੰਗਲਾਂ ਚੋਂ। ਸਾਡੇ ਬੰਦੀ ਸਿੰਘ ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸਾਲਾਂ ਚੋਂ ਜੇਲ੍ਹਾਂ ਚੋਂ ਡੱਕੇ ਨੇ, ਕੁਝ ਸਾਡੇ ਸਾਥੀ ਡਿਬਰੂਗੜ੍ਹ ਵੀ ਨੇ, ਕੁਝ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚ ਵੀ ਨੇ। ਆਓ ਉਹਨਾਂ ਦੀ ਗੱਲਬਾਤ ਪਾਈਏ ਤੇ ਪਾਤਸ਼ਾਹੀ ਦੇ ਪੰਥ ਦੇ ਪ੍ਰਸਤ ਦੀ ਏਕ ਦੀ ਗੱਲ ਕਰੀਏ, ਨੌਜਵਾਨ ਏਕਤਾ ਕਰੀਏ, ਕਾਇਮ ਕਰੀਏ, ਸਿੱਖੀ ਸਰੂਪ ਸਾਂਭੀਏ ਤੇ ਗੁਰੂ ਕਲਗੀਧਰ ਪਿਤਾ ਤੇ ਜਿਹੜੇ ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਪਿਆਰ ਕਰਦੇ ਨੇ, ਉਹ ਆਪਣੇ ਸਿਰਾਂ ਤੇ ਦਸਤਾਰਾਂ ਤੇ ਬੀਬੀਆਂ ਵੀ ਆਪਣੇ ਕੇਸ ਕਤਲ ਨਾ ਕਰਾਇਆ ਕਰਨ ਦੇ ਆਪਣੇ ਬੱਚਿਆਂ ਨੂੰ ਇਹੋ ਚੀਜ਼ਾਂ ਲਈ ਉਪਦੇਸ਼ ਕਰੀਏ ਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਉਹਨਾਂ ਵਰਗੇ ਆਪਣੇ ਬੱਚੇ ਵਾਰਸ ਪੈਦਾ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਮੈਂ ਪ੍ਰਵਾਨ ਕਰਦਾ। ਸਾਡੇ ਨਾਲ ਗੁਰਦਾਸਪੁਰ ਦੀ ਧਰਤੀ ਤੋਂ ਜਿਹੜੇ ਆ ਸ਼ਹੀਦ ਪਰਿਵਾਰ ਕੁਝ ਬੀਬੀਆਂ ਵੀ ਆਈਆਂ ਨੇ, ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮਾਨ ਸਾਹਿਬ ਦੇ ਥਾਪੜੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚੋਂ ਮੈਂ ਇਸ ਇਕੱਤਰਤਾ ਦੇ ਵਿੱਚੋਂ ਇਹ ਚੀਜ਼ ਦਾ ਬਚਨਬੱਧ ਆ ਵੀ ਗੁਰਦਾਸਪੁਰ ਤੇ ਮਾਝੇ ਦੀ ਬੈਲਟ ਦੇ ਵਿੱਚੋਂ ਆਪਾਂ ਆਪ ਸਭ ਦੇ ਅਸ਼ੀਰਵਾਦ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਅਸ਼ੀਰਵਾਦ ਦੇ ਨਾਲ ਬਹੁਤ ਵੱਡੀ ਮੁਹਿੰਮ ਜਿਹੜੀ ਨਸ਼ਿਆਂ ਦੇ ਪ੍ਰਤੀ ਤੇ ਸਿੱਖੀ ਦੇ ਪ੍ਰਤੀ ਜਿਹੜੀ ਆ ਵਿੱਢਣ ਜਾਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹਾਂ, ਖਿਮਾ ਦਾ ਜਾਚਕ ਹੈ। ਅਸ਼ੀਰਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਦੀਦਾਰ ਕਰਦੇ ਫਿਰਦੇ ਆ। ਫਤਿਹ ਦੀ ਸਾਂਝ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।